ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਪਿੰਡ ਧੁੰਨੀਕੇ, ਬਠਿੰਡੇ ਜ਼ਿਲ੍ਹੇ ਦਾ ਇਹ ਪਿੰਡ ਹੈ, ਜਿਸ ਪਿੰਡ ਵਿੱਚ ਵੀਰ ਗੁਰਜੰਟ ਸਿੰਘ, ਜਿਸ ਦੀ ਜ਼ਿਮੀਂਦਾਰ ਕੋਲੇ ਰੀਪਰ ਤੇ ਕੰਮ ਕਰਦੇ ਸਮੇਂ ਬਾਂਹ ਕੱਟੀ ਗਈ ਸੀ। ਜਦੋਂ ਉਸ ਬਾਂਹ ਨੂੰ ਬਚਾਉਣ ਵਾਸਤੇ ਇਹਨਾਂ ਨੇ ਦੂਜੀ ਬਾਂਹ ਨਾਲ ਕੋਸ਼ਿਸ਼ ਕੀਤੀ ਤਾਂ ਉਹ ਬਾਂਹ ਵੀ ਕਾਫੀ ਗੰਭੀਰ ਹਾਲਤ ਵਿੱਚ ਹੋ ਗਈ ਤੇ ਡਾਕਟਰ ਸਾਹਿਬਾਨ ਕੋਲੇ ਜਦੋਂ ਪਹੁੰਚੇ, ਵੀਰ ਨੂੰ ਪਹੁੰਚਾਇਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਇਨਫੈਕਸ਼ਨ ਹੋ ਚੁੱਕੀ ਹੈ, ਇਹ ਬਾਂਹ ਵੀ ਕੱਟਣੀ ਪਊਗੀ। ਉਸ ਸਮੇਂ ਵੀਰ ਦੀ ਜਿਹੜੀ ਹਾਲਤ ਸੀ ਉਹ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਤੇ ਵੀਰ ਨੇ ਜਿਹੜਾ ਅੱਜ ਘਰ ਦਾ ਗੁਜ਼ਾਰਾ ਚਲਾਉਣਾ ਸੀ ਉਹ ਚਲਾਉਣਾ ਬਹੁਤ ਮੁਸ਼ਕਲ ਹੋ ਚੁੱਕਿਆ ਹੈ। ਵੀਰ ਦੇ ਤਿੰਨ ਗੁੱਡੀਆਂ ਸੀ, ਜਿਨ੍ਹਾਂ ਦੋ ਗੁੱਡੀਆਂ ਦੀ ਮੈਰਿਜ ਹੋ ਚੁੱਕੀ ਹੈ, ਇੱਕ ਗੁੱਡੀ ਵਿਆਹੁਣ ਦੇ ਯੋਗ ਹੈ। ਤੇ ਇਹ ਵੀਰ ਜਿਹੜੇ ਹੈ ਨਾ, ਇਹਨਾਂ ਦਾ ਨਾਮ ਗੁਰਜੰਟ ਸਿੰਘ ਹੈ, ਪਿੰਡ ਧੁੰਨੀਕੇ। ਹਾਂਜੀ ਵੀਰ ਜੀ, ਆਪਣਾ ਇੱਕ ਤਾਂ ਮੋਬਾਈਲ ਨੰਬਰ ਦੱਸ ਦਿਓ ਤੁਸੀਂ।
ਆਪਣਾ ਨੰਬਰ ਹੈਗਾ ਪਚਾਨਵੇਂ ਨੌ ਸੌ ਅਠਾਈ ਜੀ
ਅੱਗੇ।
ਜ਼ੀਰੋ ਸੰਤਾਲੀ ਪਝੱਤਰ ਜੀ।
ਪਚਾਨਵੇਂ ਨੌ ਸੌ ਅਠਾਈ ਜ਼ੀਰੋ ਸੰਤਾਲੀ ਪਝੱਤਰ ਇਹ ਵੀਰ ਦਾ ਨੰਬਰ ਹੈ। ਤੁਸੀਂ ਕਿਸੇ ਤਰ੍ਹਾਂ ਦੀ ਮਦਦ ਲੈਣੀ ਜਾਂ ਦੇਣੀ ਜਾਂ ਵੀਰ ਨੂੰ ਮਿਲਣਾ ਹੋਵੇ, ਇਸ ਨੰਬਰ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਇਸ ਵੀਰ ਦਾ ਅਕਾਊਂਟ ਨੰਬਰ ਵੀ ਮੈਂ ਤੁਹਾਨੂੰ ਦੱਸ ਦਿੰਦਾ, ਜਿਹੜਾ ਐਸ ਬੀ I bank the account number ਹੈ ਚਾਰ ਸੌ ਤੇਈ ਇੱਕ ਸੌ ਦਸ ਪੰਜਾਹ ਨੜਿਨਵੇਂ। ਇਸ ਅਕਾਊਂਟ ਨੰਬਰ ਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਮਦਦ, ਰਾਸ਼ੀ ਦੀ ਮਦਦ ਕਰ ਸਕਦੇ ਹੋ। ਸਾਡੇ ਬਾਬਾ ਜੀ ਨਾਨਕ ਤੇਰਾਂ ਤੇਰਾਂ ਸੁਸਾਇਟੀ, ਪਿੰਡ ਕੋਟ ਭਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ ਤੋਂ ਇਹ ਪਹਿਲਾਂ ਵੀ ਵੀਰ ਨੂੰ ਮਦਦ ਦੇ ਗਏ ਤੇ ਅੱਜ ਫੇਰ ਪਹੁੰਚੇ ਨੇ। ਬਾਬਾ ਜੀ ਸਰਦਾਰ ਮੇਜਰ ਸਿੰਘ ਖਾਲਸਾ ਜੀ ਪਿੰਡ ਕੋਟ ਭਾਈ ਤੋਂ ਅਕਸਰ ਹੀ ਦੀਨ ਦੁਖੀਆਂ ਦੀ ਮਦਦ ਕਰਦੇ ਰਹਿੰਦੇ ਆ, ਕੋਸ਼ਿਸ਼ ਕਰਦੇ ਆ ਕਿ ਇਸ ਸੰਸਾਰ ਦੇ ਵਿੱਚ, ਧਰਤੀ ਦੇ ਵਿੱਚ ਜਿੱਥੋਂ ਤੱਕ ਇਹਨਾਂ ਦੀ ਪਹੁੰਚ ਹੈ, ਕੋਈ ਵੀ ਦੁਖੀ ਨਾ ਹੋਵੇ। ਹਾਂਜੀ ਬਾਬਾ ਜੀ, ਤੁਸੀਂ ਮਦਦ ਕਰ ਸਕਦੇ ਹੋ। ਤੇ ਬਾਬਾ ਜੀ, ਇੱਕ ਗੱਲ ਅਸੀਂ ਹੋਰ ਜਾਣਨੀ ਚਾਹੁੰਦੇ, ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਇਸ ਵੀਰ ਨੂੰ ਲੋੜ ਹੈ ਜਾਂ ਇਹਦੀ ਪ੍ਰੋਬਲਮ ਬਾਰੇ?
ਇੱਕ ਵੀਡੀਓ ਦੇਖੀ ਭਾਈ ਗੁਰਜੰਟ ਸਿੰਘ ਜੀ ਦੀ, ਜੋ ਕਿ ਬਹੁਤ ਹੀ ਦੁਖਦਾਈ ਵੀਡੀਓ ਸੀਗੀ, ਆਪਾਂ ਦੇਖ ਹੀ ਰਹੇ ਹੈਗੇ।
ਹਾਂਜੀ,
ਅਸੀਂ ਇਸ ਵੀਡੀਓ ਨੂੰ ਦੇਖ ਕੇ ਮਨ ਨੂੰ ਬਹੁਤ ਦੁੱਖ ਲੱਗਿਆ ਤੇ ਨਾਨਕ ਤੇਰਾ ਤੇਰਾ ਸੁਸਾਇਟੀ ਪਿੰਡ ਕੋਟਭਾਈ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਵੀ ਇਸ ਧੁੰਨੀਕੇ ਪਿੰਡ ਸਹਿਯੋਗ ਦੇ ਕੇ ਆਉਣਾ ਚਾਹੀਦਾ। ਇੱਥੇ ਇਸ ਵੀਰ ਦੇ ਘਰ ਸਹਿਯੋਗ ਪਹਿਲਾਂ ਦੇ ਕੇ ਗਏ ਹੈ, ਪਰ ਅੱਜ ਫੇਰ ਮਨ ਕੀਤਾ ਵੀ ਆਪਾਂ ਬਾਈ ਦੇ ਘਰ ਜਾ ਕੇ ਇਸ ਦੁਖੀ ਪਰਿਵਾਰ ਨਾਲ ਕੁਛ ਵਿਚਾਰ ਕਰੀਏ ਤੇ ਇਹਨਾਂ ਨੂੰ ਸੇਵਾ ਦੇ ਕੇ ਆਈਏ। ਅੱਜ ਅਸੀਂ ਸੇਵਾ ਦੇਣ ਵਾਸਤੇ ਇੱਥੇ ਫਿਰ ਪਹੁੰਚੇ ਹੋਏ ਹਾਂ।
ਬਹੁਤ ਵਧੀਆ ਗੱਲ ਹੈ। ਸਭ ਇੱਕ ਨੂੰ ਇਹ ਸਿੱਖਿਆ ਲੈਣੀ ਚਾਹੀਦੀ, ਕੋਈ ਵੀ ਤੁਹਾਨੂੰ ਮਜਬੂਰ ਲੱਗਦਾ ਉਹਦੀ ਮਦਦ ਜ਼ਰੂਰ ਕਰੋ। ਕਹਿੰਦੇ ਨੇ ਕਰੇ ਕਰਾਏ ਆਪੇ ਆਪ ਮਾਨਸ ਦੇ ਕੇ ਕੁਛ ਨਹੀਂ ਹਾਥ। ਆਪਾਂ, ਮੈਂ ਜਾਂ ਬਾਬਾ ਜੀ ਜਾਂ ਤੁਸੀਂ ਕੁਛ ਨਹੀਂ ਕਰ ਸਕਦੇ, ਉਹ ਕਣ ਕਣ ਵਿੱਚ ਵਸਦਾ, ਉਹ ਕਰਵਾਉਂਦਾ ਆਪਣੇ ਆਪ। ਤੇ ਇੱਧਰ ਭੈਣ ਨੇ ਜਿਹੜੇ ਮੌਜੂਦਾ ਸਰਪੰਚ ਨੇ, ਇਹਨਾਂ ਨੇ ਵੀ ਕਾਫੀ ਮਦਦ ਕੀਤੀ ਹੈ ਤੇ ਕਰ ਰਹੇ ਨੇ। ਹਾਂਜੀ ਭੈਣ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਸਾਡੀ ਇਹੀ ਬੇਨਤੀ ਹੈ, ਜੋ ਵੀ ਵੀਰ ਇਹ ਵੀਡੀਓ ਵੇਖਦਾ ਸੁਣਦਾ, ਉਹ ਜ਼ਰੂਰ ਹੈਲਪ ਕਰੇ। ਇਹਦੇ ਵਿੱਚ ਇਹਨਾਂ ਦਾ ਅਕਾਊਂਟ ਨੰਬਰ, ਮੋਬਾਈਲ ਨੰਬਰ ਇੱਥੋਂ ਦੇਖ ਕੇ, ਪੜ੍ਹ ਕੇ, ਸੁਣ ਕੇ ਕੰਟੈਕਟ ਕਰ ਸਕਦੇ ਆ। ਜੇ ਇਹਨਾਂ ਨਾਲ ਨਹੀਂ ਕੰਟੈਕਟ ਹੁੰਦਾ ਤਾਂ ਪੰਚਾਇਤ ਨਾਲ ਕੰਟੈਕਟ ਕਰ ਸਕਦੇ।
ਬਹੁਤ ਵੱਡੀ ਗੱਲ ਹੈ, ਪਿੰਡ ਦੀ ਪੰਚਾਇਤ ਨਾਲ ਖੜੀ, ਆਂਢ ਗੁਆਂਢ ਖੜਾ ਹੈ, ਜ਼ਰੂਰੀ ਹੈ ਪਿੰਡ ਪਿੰਡ ਇਹੀ ਚੀਜ਼ਾਂ ਹੋਣੀਆਂ ਚਾਹੀਦੀਆਂ। ਤੇ ਇੱਧਰ ਬਾਬਾ ਜੀ ਹਨ, ਇਹਨਾਂ ਦੇ ਪਿਤਾ ਜੀ ਗੁਰਜੰਟ ਸਿੰਘ ਜੀ ਦੇ। ਹਾਂਜੀ ਬਾਬਾ ਜੀ, ਤੁਸੀਂ ਹੁਣ ਜਿਹੜਾ ਮਤਲਬ ਕਿ ਅੱਜ ਦਾ ਮਾਹੌਲ ਹੈ ਉਹ ਕਿਵੇਂ ਗੁਜ਼ਾਰਾ ਚੱਲਦਾ ਘਰ ਦਾ?
ਯਾਰ ਤਕਰੀਬਨ ਇਹੀ ਕੰਮ ਵਾਲਾ ਸੀ ਜੀ, ਇਸ ਨਾਲ ਹੀ ਚੱਲਦਾ ਸੀ।
ਅੱਛਾ ਜੀ, ਵੇਖੋ ਜੀ ਕਿੱਡੇ ਵੱਡੇ ਦੁੱਖ ਦੀ ਗੱਲ ਹੈ, ਇੱਕ ਪੁੱਤ ਜਿਹੜਾ ਕੰਮਕਾਰ ਘਰ ਦਾ ਗੁਜ਼ਾਰਾ ਚਲਾਉਂਦਾ ਸੀ, ਅੱਜ ਉਹਨਾਂ ਨੂੰ ਇਹ ਪ੍ਰੋਬਲਮ ਆ ਗਈ ਹੈ। ਅਸੀਂ ਚਾਹੁੰਦੇ ਹਾਂ ਕਿ ਇਹ ਸਾਰੇ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਹੋ ਸਕੇ। ਕਿਸੇ ਨੂੰ ਕੋਈ ਸਾਨੂੰ ਕੋਈ ਸਵਾਰਥ ਨਹੀਂ ਇਹਦੇ 'ਚ, ਨਾ ਕੋਈ ਲਾਲਚ ਹੈ। ਅਸੀਂ ਤੁਹਾਨੂੰ ਇਸੇ ਕਰਕੇ ਸਿੱਧਾ ਨੰਬਰ ਦਿੱਤਾ ਹੈ ਕਿ ਸਾਨੂੰ ਕੋਈ ਇਹਨਾਂ ਚੀਜ਼ਾਂ ਦੀ ਲੋੜ ਨਹੀਂ। ਇਹਨਾਂ ਨੂੰ ਜਿੰਨੀ ਵੀ ਲੋੜ ਹੈ ਜਾਂ ਤੁਹਾਨੂੰ ਲੱਗਦਾ ਵੀ ਇਹਨਾਂ ਨੂੰ ਜ਼ਰੂਰਤ ਹੈ, ਤੁਸੀਂ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੋ। ਬਾਬਾ ਜੀ ਤਰ੍ਹਾਂ ਤੁਸੀਂ ਵੀ ਉਪਰਾਲਾ ਕਰੋ, ਹਿੰਮਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।